ਨਹੀਂ ਤਾਂ ਬਸ ਚੁੱਪ।
ਘਰ ਵਾਲੀ ਅੱਗੇ ਨਹੀਂ ਨਾ ਚੁੱਪ ਰਹਿੰਦਾ ਉਹ।
ਅੱਜ ਦੀ ਨਾ ਫਿਕਰ ਇੱਕ ਕੱਲ ਦੀ ਨੀ ਗੱਲਬਾਤ ਰੱਬ ਨਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ Vlog 'ਚ। ਕਿਵੇਂ ਹੋ ਸਾਰੇ? ਗਾਇਸ, ਸਾਹਿਬ ਵੀ ਤਿਆਰ ਹੋ ਗਿਆ ਸੀਗਾ, ਮੈਂ ਵੀ ਤਿਆਰ ਹੋ ਚੁੱਕੀ ਹਾਂ ਤੇ ਪਾਪਾ ਕਰ ਰਹੇ ਸਾਡੇ ਸ਼ੂਜ਼ ਪਾਲਿਸ਼। ਸਾਹਿਬ ਦੇ ਹੋ ਗਏ ਨੇ, ਮੇਰੇ ਕਰ ਰਹੇ ਹੈ। ਹੈਲੋ ਪਾਪਾ।
ਹੈਲੋ।
कैसे हो?
ਗੁੱਡ।
गुड। मम्मा को देखते हैं क्या बना रहे हैं। मामा, what are you doing? ਕੀ ਕਰਦੇ ਹੋ? ਬ੍ਰੇਕਫਾਸਟ। ਦਾਲ ਵਾਲੇ ਪਰੌਂਠੇ ਬਣ ਰਹੇ ਆ ਗਾਇਸ। ਸਾਰੇ ਖਾਵਾਂਗੇ, ਸਾਰੇ ਖਾਵਾਂਗੇ ਤੇ ਬਾਅਦ ਚੋਂ ਆਪਾਂ ਮਿਲਦੇ ਹਾਂ ਫਿਰ। ਆਪਣਾ ਸਕੂਲ ਦਾ ਵੀ ਟਾਈਮ ਹੋ ਗਿਆ ਹੈ ਨਾ ਸਾਹਿਬ? ਕਿੰਨਾ ਟਾਈਮ ਹੋਇਆ? 9 ਵੱਜ ਗਏ, 10 ਵਜੇ ਜਾਣਾ ਆਪਾਂ, ਹਨਾ?
ਬੱਚੇ ਵੀ ਦੇਖਦੇ ਆ।
ਮੈਂ ਰੋਟੀ ਖਾ ਰਹੀ ਹਾਂ। ਹੈਲੋ।
ਰਹਿ ਗਿਆ ਅੱਜ ਪਾਪਾ ਦਾ ਕੁਝ ਰਹਿ ਗਿਆ।
ਫੋਨ ਰਹਿ ਗਿਆ।
ਰੋਜ਼ ਕੁਛ ਨਾ ਕੁਛ ਰਹਿ ਜਾਂਦਾ ਤੁਹਾਡਾ, ਕਦੇ ਪਿਓ ਦਾ ਕਦੇ ਧੀ ਦਾ। ਮਸਾਂ ਤੁਰਦੇ ਆ ਮਸਾਂ। ਉਹ ਦੇਖ ਲਓ, ਤੂੰ ਆਪੇ ਲੈ ਜਾ ਗੱਡੀ।
ਮੈਨੂੰ ਆਉਂਦੀ ਨਹੀਂ।
ਲੈ।
ਮੈਨੂੰ ਆਉਂਦੀ ਹੈ, ਮੈਨੂੰ ਆਉਂਦੀ ਹੈ।
ਓਕੇ ਜੀ, ਓਕੇ, ਗੁੱਡ।
ਮੈਂ ਆਈ ਸਫਾਰੀ ਸਿੱਖਣੀ ਹੈ।
ਇਹੀ ਸਿਖਾਵਾਂਗੇ, ਛੋਟੀ ਸਿਖਾਉਣੀ ਨਹੀਂ ਆਪਾਂ।
ਸਹੀ ਹੈ, ਬਸ ਸਫਾਰੀ ਸਿਖਾਇਆ ਮੈਨੂੰ।
ਸਿੱਧਾ ਸਫਾਰੀ ਤੇ ਹੀ। ਠੰਡੀ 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 ਹਵਾ ਚੱਲ ਰਹੀ ਹੈ ਹਵਾ। ਬਾਏ ਬੇਟਾ, ਬਾਏ।
ਬਾਏ ਬਾਏ ਗੁੱਗੂ।
ਬਾਏ ਮੰਮਾ।
ਡਰੈਸ ਗੰਦੀ ਹੋ ਜੂਗੀ, ਮਿੱਟੀ ਲੱਗ ਜੂ। ਸੱਚੀ ਕਮਲੀ ਹੈ ਨਾ? ਦੇਖ ਲਈ ਨਾ ਤੁਸੀਂ, ਸੱਚੀ ਕਮਲੀ ਹੈ।
ਨਹੀਂ ਹੈਗੀ।
ਸੱਚੀ ਕਮਲੀ ਹੈ, ਸੱਚੀ ਕਮਲੀ ਕੁੜੀ ਹੈ। ਬਾਏ ਕਮਲੀ।
ਬਾਏ।
ਬਾਏ।
ਲਓ ਜੀ, ਨਿਕਲ ਚੱਲੇ ਆਪਾਂ ਨਵੇਂ ਕੰਮ ਤੇ। ਆਹ ਦੇਖੋ, ਕੱਲ ਚਾਬੀ ਵੀ ਬਣਵਾਈ ਸੀ ਨਵੀਂ ਆਪਾਂ, ਨਵੀਂ ਚਾਬੀ। ਤੁਹਾਨੂੰ ਦੱਸਣਾ ਭੁੱਲ ਗਏ ਕੱਲ ਕਿ ਆਪਾਂ ਚਾਬੀ ਵੀ ਬਣਵਾਈ ਸੀ ਭਾਈ ਓਏ। ਤੇ ਲੰਬੇ ਟੂਰ ਤੇ ਜਾਣਾ ਤਾਂ ਲਾਈਟਾਂ ਦਾ ਥੋੜਾ ਜਿਹਾ ਕੰਮ ਰਹਿੰਦਾ ਕਰਾਉਣ ਨੂੰ, ਉਹ ਕਰਾ ਕੇ ਲੈ ਕੇ ਆਈਏ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਲਾਈਟਾਂ ਵਾਲੀ ਦੁਕਾਨ ਤੇ। ਦੇਖਦੇ ਹਾਂ ਜੇ ਬਾਈ ਵਿਹਲਾ ਤਾਂ ਦੋ ਗੇੜੇ ਲੱਗਣਗੇ ਅੱਜ ਆਪਣੇ ਇੱਥੇ। ਇੱਕ ਸ਼ਾਮ ਦਾ ਗੇੜਾ ਵੀ ਲੱਗੂਗਾ, ਇੱਕ ਹੁਣ ਦਾ ਗੇੜਾ। ਲਓ ਜੀ, ਸਕੋਰਪੀਓ ਵੀ ਖੜੀ ਆ ਆਪਣੀ ਪਸੰਦ ਦੀ ਗੱਡੀ, ਤੇ ਇੱਕ ਨਾਲ ਆਪਣੇ ਵਾਲੀ ਬਲੈਕ ਤੇ ਵਾਈਟ। ਦੋਵਾਂ 'ਚ ਦੱਸੋ ਕਿਹੜੀ ਬੈਸਟ ਹੈ? ਇਹ ਆਪਦੀ ਜਗ੍ਹਾ, ਇਹ ਆਪਦੀ ਜਗ੍ਹਾ, ਬਟ ਆਪਣੇ ਵਾਲੀ ਆਪਣੇ ਵਾਲੀ ਹੈ। ਆਪਣੇ ਵਾਲੀ ਜ਼ਿਆਦਾ ਥੋੜੀ ਜਿਹੀ ਘੈਂਟ ਲੱਗਦੀ ਹੈ ਨਾ। ਲਓ ਵੀ ਮਿੱਤਰੋ, ਕਹਿੰਦੇ ਆਪਣੀ ਵੀ ਵਾਰੀ ਆ ਗਈ ਭਾਈ ਓਏ।
ਲੋ ਜੀ, ਮੈਂ ਧੁੱਪੇ ਬੈਠਾ ਸੀਗਾ, ਧੁੱਪ ਇੰਨੀ ਤੇਜ਼ ਨਿਕਲੀ ਹੋਈ ਸੀ ਇੱਕਦਮ ਕੜਕਦੀ, ਤੇ ਇੱਕਦਮ ਹੀ ਧੁੱਪ ਚਲੀ ਗਈ, ਹਵਾ ਚੱਲਣ ਲੱਗ ਗਈ। ਮੌਸਮ ਦਾ ਕੁਝ ਵੀ ਪਤਾ ਨਹੀਂ ਚੱਲਦਾ ਕਦੋਂ ਕੀ ਹੋ ਜਾਣਾਗਾ। ਦੇਖੋ ਸਾਰੇ ਪਾਸੇ ਕੱਪੜੇ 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 ਭਰੇ ਪਏ। ਉਹ ਸੀ ਸੂਰਜ ਦੇਵਤਾ ਜੀ, ਦੇਖੋ ਕੀ ਬਣ ਗਏ ਹੁਣ, ਬੱਦਲਾਂ 'ਚ ਲੁਕ ਗਏ। ਇੰਨੇ ਪੂਰੇ ਮੇਰੇ ਸਾਹਮਣੇ ਸਿੱਧੇ ਪੈ ਰਹੇ ਸੀਗੇ, ਇੰਨੀ ਵਧੀਆ ਧੁੱਪ ਲੱਗ ਰਹੀ ਸੀ ਨਾ। ਮੈਂ ਕਿਹਾ ਚੱਲ ਥੋੜਾ ਚਿਰ ਬੈਠਦੇ ਹਾਂ, ਜਵਾਕਾਂ ਦੇ ਆਉਣ ਦਾ ਥੋੜਾ ਜਿਹਾ ਟਾਈਮ ਰਹਿ ਗਿਆ, ਉਹਨਾਂ ਚਿਰ ਮੈਂ ਕਿਹਾ ਚੱਲ ਧੁੱਪ ਸੇਕਦੇ ਹਾਂ। ਤੇ ਇੱਕਦਮ ਧੁੱਪ ਚਲੀ ਗਈ, ਬੱਦਲ ਹੋ ਗਏ ਤੇ ਹਵਾ ਚੱਲਣ ਲੱਗ ਗਈ, ਬਹੁਤ ਤੇਜ਼ ਹਵਾ ਚੱਲਣ ਲੱਗ ਗਈ। ਕੱਪੜੇ ਦੇਖ ਲਓ ਸਾਰੇ, ਗਰਿੱਲਾਂ, ਤਾਰਾਂ, ਸਾਰਾ ਕੁਝ ਭਰਿਆ ਪਿਆ। ਕੱਪੜੇ ਤਾਂ ਬਸ ਸਰਦੀਆਂ 'ਚ ਕੱਪੜੇ ਕੱਪੜੇ, ਕੱਪੜਿਆਂ ਤੋਂ ਬਿਨਾਂ ਕੋਈ ਕੰਮ ਨਹੀਂ। ਬਸ ਧੋ ਲਓ, ਸੁੱਕਣੇ ਪਾ ਲਓ, ਲਾ ਕੇ ਅੰਦਰ ਰੱਖ ਲਓ, ਜਿਹੜੇ ਸੁੱਕੇ ਨਹੀਂ ਅਗਲੇ ਦਿਨ ਫੇਰ ਪਾ ਦਿਓ, ਬਸ ਆਹੀ ਕੰਮ ਲੱਗੇ ਰਹੋ ਨਾ।
ਹਨਾ ਜੀ, ਇੰਦਾ ਹੀ ਚੱਲਦਾ ਸਾਰਿਆਂ ਦਾ। ਉਹ ਦੇਖੋ ਬਰਡ ਭੱਜ ਗਏ, ਉੱਡ ਗਏ, ਉੱਡ ਗਏ। ਲੜਦੇ ਇੱਕ ਦੂਜੇ ਦੇ ਪਿੱਛੇ ਪਿੱਛੇ ਭੱਜੀ ਜਾਂਦੇ ਸੀਗੇ, ਲੜਦੇ ਲੜਦੇ ਭੱਜ ਗਏ। ਜਨਾਬ ਜੀ ਵੀ ਘਰੇ ਹੈ ਨਹੀਂ ਅੱਜ, ਮੈਂ ਇਕੱਲਾ ਬੈਠਾ ਬਾਹਰ। ਮੰਮੀ ਹੋਰੀ ਵੀ ਥੋੜਾ ਚਿਰ ਬੈਠੇ ਸੀ, ਉਹ ਵੀ ਵਿੱਚ ਦੀ ਐਵੇਂ ਆਉਂਦੀ ਹੈ, ਕਦੇ ਧੁੱਪ ਆ ਜਾਂਦੀ ਹੈ, ਕਦੇ ਚਲੀ ਜਾਂਦੀ ਹੈ। ਫਿਰ ਉਹ ਵੀ ਉੱਠ ਕੇ ਅੰਦਰ ਚਲੇ ਗਏ, ਕਹਿੰਦੇ ਹਵਾ ਬਹੁਤ ਤੇਜ਼ ਆ। ਉਹ ਵੀ ਰਜਾਈ 'ਚ ਜਾ ਕੇ ਬੈਠ ਗਏ ਤੇ ਮੈਂ ਆ ਕੇ ਬੈਠਾ ਸੀਗਾ ਤੇ ਹੁਣ ਫੇਰ ਚਲੀ ਗਈ ਧੁੱਪ। ਉਹ ਗਈ ਸਫਾਰੀ ਆਪਣੀ, ਲੰਘ ਗਈ ਸਫਾਰੀ। ਜਨਾਬ ਜੀ ਆ ਗਏ ਆ, ਉੱਡਦੇ ਹੀ ਜਾਂਦੇ ਸੀਗੇ। ਦੇਖੀਏ, ਦੇਖੋ ਕਿੱਥੇ ਲਾਉਣਗੇ ਜਾ ਕੇ। ਬੈਕ ਨਹੀਂ ਕੀਤੀ ਅਜੇ ਤੱਕ, ਉਹ ਗੱਡੀ ਦੇ ਅੱਗੇ ਲਾਉਣਗੇ, ਪਤਾ ਨਹੀਂ ਕਿੱਥੇ ਲਾ ਦੇਣੀ। ਦਿਖਾਈ ਦੇਖ ਕੇ ਆਵਾਂ, ਫਿਰ ਕਹਿਣਗੇ ਆਈ ਨਹੀਂ ਉੱਠ ਕੇ, ਆਈ ਨਹੀਂ ਉੱਠ ਕੇ ਤੂੰ ਮੈਨੂੰ ਦੇਖਣ। ਉਹ ਲਾਤੀ, ਮੈਨੂੰ ਪਤਾ ਸੀ ਕਹਿਣਗੇ ਆਈ ਨਹੀਂ ਉੱਠ ਕੇ ਤੂੰ। ਆ ਗਈ, ਆ ਗਈ ਮੈਂ। ਬਸ ਬਸ ਬਸ
ਅੱਖਾਂ 'ਚ ਵਾਲੀਆਂ ਪੈਂਦੀਆਂ।
ਬਸ, ਲਵਾਈਆਂ ਹੀ ਕਿਉਂ ਆ?
ਨੇਰੇ 'ਚ ਪਤਾ ਲੱਗੂਗਾ, ਪਤਾ ਲੱਗਦਾ ਕਿੱਥੇ ਲਾਈਆਂ।
ਯੈਸ, ਉਹ ਸੀ ਬੀਚ ਉਸਕੇ ਬੀਚ ਆ ਲਵਾ ਕੇ ਲਿਆਇਆ ਟੂ ਲਾਈਟਸ। ਲੋ ਜੀ, ਜਨਾਬ ਜੀ ਲੈਣ ਗਏ ਹੋਏ ਬੱਚਿਆਂ ਨੂੰ ਤੇ ਆਪਾਂ ਅੱਜ ਕੁੰਨੂ ਦੀ ਫਰਮਾਇਸ਼ ਤੇ ਬਣਾਉਂਦੇ ਆ ਸੂਜੀ ਦਾ ਹਲਵਾ। ਕਿੰਨੇ ਦਿਨ ਹੋ ਗਏ ਵਿਚਾਰੀ ਨੂੰ ਕਹਿੰਦੀ ਨੂੰ, ਅੱਜ ਵੀ ਕਹਿ ਕੇ ਗਈ ਸੀ ਮੰਮਾ ਬਣਾ ਕੇ ਰੱਖਿਓ, ਮੈਂ ਆ ਕੇ ਖਾਊਂਗੀ। ਤੇ ਬਣਾਉਂਦੇ ਆ, ਫਿਰ ਮੈਂ ਤੁਹਾਨੂੰ ਮਿਲਦਾ। ਲੋ ਜੀ, ਘਿਓ ਆਪਾਂ ਪਾ ਲਿਆ ਸੀ। ਸੂਜੀ ਆਪਣੇ ਕੋਲ ਇੰਨੀ ਕੁ ਪਈ ਸੀ ਘਰੇ, ਚਲ ਬੱਚਿਆਂ ਨੇ ਖਾਣਾ, ਉਹਨਾਂ ਜੋਗਾ ਤਾਂ ਵਾਧੂ ਬਣ ਜੂਗਾ। ਜਿੰਨਾ ਬਣ ਗਿਆ ਓਨਾ ਖਵਾ ਦਾਂਗੇ। ਤਾਂ ਨਹੀਂ ਉਹਨੂੰ ਹੌਲ ਜਿਹੇ ਉੱਠੀ ਜਾਂਦੇ ਕਿੰਨੇ ਦਿਨਾਂ ਦੇ, ਕਿੱਦੇ ਦੀ ਕਹਿੰਦੀ ਆ ਮੰਮਾ ਬਣਾ ਦਿਓ। ਅੱਜ ਮੈਂ ਕਿਹਾ ਚਲ ਬਣਾ ਹੀ ਦਿੰਨੇ ਆ, ਅੱਜ ਧੀ ਦੀ ਫਰਮਾਇਸ਼ ਪੂਰੀ ਕਰਦੇ ਆ, ਧੀ ਰਾਣੀ ਦੀ ਫਰਮਾਇਸ਼ ਤੇ। ਸੈਬੂ ਦੀ ਤਾਂ ਕਹਿੰਦੇ ਹਰ ਵਾਰੀ ਬਣਾ ਦਿੰਦੇ ਹੋ। ਸੈਬੂ ਕਹਿੰਦਾ ਸੀ ਮੰਮਾ ਗਾਜਰ ਦਾ ਹਲਵਾ ਬਣਾਇਓ। ਬਸ ਭੁੰਨ ਲਈਏ ਫਿਰ ਆਪਾਂ, ਜਦੋਂ ਘਿਓ ਛੱਡ ਗਿਆ ਫਿਰ। ਇਹਦੇ 'ਚ ਸੇਮ ਸੇਮ ਕੁਆਂਟੀਟੀ ਪੈਂਦੀ ਹੈ, ਪਤਾ ਹੀ ਹੋਣੀ ਆ ਸਾਰੀਆਂ ਮੇਰੀਆਂ ਸਿਸਟਰਸ ਨੂੰ, ਆਪਣਾ ਤਾਂ ਇਹੀ ਰੂਟੀਨ, ਇਹੀ ਕੁਛ ਕਰਨਾ, ਦੱਸਣ ਦੀ ਤਾਂ ਲੋੜ ਹੀ ਨਹੀਂ। ਉਹ ਤਾਂ ਬਸ ਮੈਂ ਜਸਟ ਦਿਖਾ ਰਹੀ ਹਾਂ ਤੁਹਾਨੂੰ ਕਿ ਅੱਜ ਆਪਾਂ ਇਹ ਬਣਾ ਰਹੇ ਹਾਂ। ਉਹ ਆ ਗਏ ਬੱਚੇ ਆਪਣੇ, ਦੇਖੀ ਜਾਓ ਕੀ ਕਹਿੰਦੇ ਆ।
ਕੰਗ੍ਰੈਚੁਲੇਸ਼ਨ,
ਹੈਲੋ, ਕਾਹਦਾ?
ਸਾਡਾ ਸਾਵੇ ਦਾ ਜਿੱਤ ਗਿਆ, ਸਾਨੂੰ ਪਾਰਟੀ ਆਉਣੀ ਹੈ ਮੰਡੇ ਨੂੰ।
ਤੂੰ ਜਾਣਾ ਨਹੀਂ?
ਮੈਂ ਜਾਊਂਗੀ ਜੇ ਮੈਂ ਤੇ ਮੈਂ ਜਾਊਂਗੀ।
ਕਾਹਦੀ ਪਾਰਟੀ ਹੈ? ਪਤਾ ਨਹੀਂ ਕੌਣ ਲਾ ਕੇ ਗਿਆ, ਕਦੋਂ ਦੀ ਇੱਥੇ ਖੜੀ ਆ।
ਲਿਆਓ।
ਆ ਤੇਰੀ ਪਾਰਟੀ ਮੈਂ ਤਾਈਆਂ ਕਰਤੀ।
ਹਾਈ।
ਚਿੱਠੀ ਲੈ ਕੇ ਆਈ।
ਦੇਖ, ਮੈਂ ਤੇਰੇ ਵਾਸਤੇ ਪਹਿਲਾਂ ਹੀ ਪਾਰਟੀ ਰੈਡੀ ਕਰਤੀ।
ਚਿੱਠੀ ਲਿਖੋ, ਚਿੱਠੀ ਲਿਖੋ।
ਕਾਹਦੀ ਚਿੱਠੀ ਲਿਖਣੀ ਹੈ?
ਗਾਜਰ ਦਾ ਹਲਵਾ ਨੇ ਬਣਾਇਆ ਅੱਜ ਮੇਰਾ ਵੀ।
ਓਏ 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 ਓਏ,
ਅੱਛਾ, ਪਹਿਲਾਂ ਤੂੰ ਬਣਾ, ਤੂੰ ਤੇਰਾ ਮੰਮਾ ਨੇ ਬਣਾਇਆ ਸੀਗਾ ਅੱਜ ਮੰਮਾ ਮੇਰਾ।
ਗਰਮ ਗਰਮ। ਚਲੋ ਜਲਦੀ ਜਲਦੀ ਡਰੈਸਿਸ ਚੇਂਜ ਕਰੋ, ਬਸ ਲੈ ਕੇ ਆਉਣਾ ਮੈਂ। ਮੈਂ ਬਣਾ ਲੂੰਗਾ।
ਗਾਜਰ ਦਾ ਹਲਵਾ ਬਣਾਓ।
ਹਾਂ, ਉਹ ਵੀ ਬਣਾਵਾਂਗੇ।
ਹੁਣ।
ਹੁਣੇ ਨਹੀਂ, ਹਜੇ ਤਾਂ ਗਾਜਰਸ ਲੈਣ ਵਾਲੀਆਂ, ਬਣਾਵਾਂਗੇ। ਚਲੋ ਚਲੋ ਚਲੋ, ਡਰੈਸ ਚੇਂਜ ਕਰੋ, ਬਸ ਮੈਂ ਲੈ ਕੇ ਆਉਣਾ।
ਸਾਡੀ ਪਾਰਟੀ ਹੋਣੀ ਹੈ, ਪ੍ਰਿੰਸੀਪਲ ਮੈਮ ਨੇ ਖੁਦ ਕਿਹਾ।
ਅੱਛਾ ਜੀ,
ਹੋਰ ਸਾਰੇ ਇੰਨੇ ਖੁਸ਼ ਹੋਏ ਨਾ, ਮੈਮ ਨੇ ਕਿਹਾ ਹੂਟਿੰਗ ਕਰੋ, ਅਸੀਂ ਚੱਕਤੀਆਂ। ਸਾਰੇ ਸਾਰੇ ਟੀਚਰ ਸਾਡੇ ਐਡਵਾਂਸ ਦੇ ਸਾਰੇ ਬੱਚੇ ਸਾਡੇ ਤੋਂ ਜਲਦੇ ਸੀਗੇ, ਗੁੱਸੇ ਹੋ ਗਏ ਸੀ।
ਕੀ ਕੀਤਾ ਸੀ ਤੁਸੀਂ?
6th 7th ਦੀਆਂ ਸੀਗੀਆਂ ਹਨਾ, ਅਸੀਂ ਵੀ ਉਹਨਾਂ ਉਹ ਵੀ ਸਾਹਮਣੇ ਦੇ ਸੀਗੇ, 6th 7 ਦੇ ਜਿਹੜੇ ਸੀਗੇ ਹਨਾ।
ਹੂੰ
ਪਹਿਲਾਂ ਤਾਂ ਸਿੰਪਲ ਦੱਸਿਆ ਸੀਗਾ, 6 ਦਾ ਆਇਆ ਹਨਾ, ਫਿਰ ਬਾਅਦ ਚੋਂ ਫਾਈਨਲ ਕੱਢਿਆ।
ਹੂੰ ਅੱਛਾ,
ਫਾਈਨਲ ਦੇ ਵਿੱਚੋਂ ਫੋਰਥ ਪਤਾ ਨਹੀਂ ਸਾਡਾ ਫਰਸਟ। ਮੈਮ ਨੇ ਕਿਹਾ ਕੌਣ ਫਰਸਟ ਆਊਗਾ, ਅਸੀਂ ਚੱਕਤੀਆਂ। ਮੈਮ ਕਹਿੰਦੇ ਸਹੀ ਹੈ।
ਚਲੋ ਗੁੱਡ, ਕੰਗ੍ਰੈਚੁਲੇਸ਼ਨਸ।
ਮਮਾ ਖੰਡ ਖਾਈ ਜਾਂਦਾ। Thank you.
ਓਏ ਤੂੰ ਖੰਡ ਤੇ ਜ਼ੋਰ ਦਿੱਤਾ, ਮੈਂ ਗਿਆਰੇ ਚ ਪਾਉਣੀ ਆ। ਚਲੋ ਡਰੈਸ ਚੇਂਜ ਕਰੋ। ਸੂਜੀ ਤਾਂ ਪਹਿਲਾਂ ਦੀ ਹੋਈ ਪਾਈ ਹੋਈ ਸੀ। ਆਹ ਦੇਖ ਲਓ, ਕਮਲੀ ਲੱਗਿਆ ਨਾ ਪਤਾ, ਕਮਲੀ ਕਹਿੰਦੀ ਸੂਜੀ ਪਾਤੀ ਵੀ ਮੈਂ ਘੰਟੇ ਦੀ ਸੂਜੀ ਤਾਂ ਭੁੰਨੀ ਜਾਂਦੀ ਆ, ਖੰਡ ਪਾਈ ਆ ਹੁਣ।
ਓਹੋ, ਖੰਡ
ਥੱਲੇ ਲਾਤਾ ਤੂੰ ਤਾਂ, ਭੱਜ ਆ।
ਕਿੱਥੇ?
ਆਹ ਦੇਖ, ਆ ਕੇ ਗੁੰਨੂ ਨੇ ਕਰਾਤੇ ਘਬਰਾਟੇ। ਡਾਰਕ ਕਲਰ ਹੋ ਜੂ ਫਿਰ ਜ਼ਿਆਦਾ, ਫਿਰ ਤੇਰੇ ਪਾਪਾ ਨੂੰ ਟੇਸਟੀ ਨਹੀਂ ਲੱਗਣਾ ਉਹ ਵਾਲਾ।
ਅੱਛਾ, ਜਿਵੇਂ ਪਹਿਲਾਂ ਬਣਿਆ ਸੀਗਾ,
ਕਿਵੇਂ?
ਜਿਵੇਂ ਪਹਿਲਾਂ ਬਣਦਾ ਹੁੰਦਾ ਸੀਗਾ ਬਲੈਕ ਬਲੈਕ।
ਉਹ ਤਾਂ ਆਟੇ ਦਾ ਹੁੰਦਾ ਜਿਹੜਾ ਜ਼ਿਆਦਾ ਬਲੈਕ, ਇਹ ਜ਼ਿਆਦਾ ਬਲੈਕ ਨਹੀਂ ਵਧੀਆ ਲੱਗਦਾ।
ਅੱਛਾ, ਸੂਜੀ ਦਾ। ਓਕੇ।
ਲਓ ਜੀ, ਖੰਡ ਆਪਾਂ ਪਾਤੀ ਹੈ, ਪਾਣੀ ਆਪਣਾ ਗਰਮ ਹੋ ਜਾਂਦਾ। ਇੱਧਰ ਪਾਣੀ
ਹੁਣ ਇਹਦੇ ਵਿੱਚ ਕੀ ਪਾਉਣਾ? ਅੱਛਾ, ਫੇਰ ਬਣੂਗਾ।
ਤੇ ਹੋਰ ਐਂ ਖਾ ਲੈ ਸੁੱਕਾ ਸੁੱਕਾ। ਪ੍ਰਸ਼ਾਦ ਬਣਾਉਣਾ ਤਾਂ ਸਿੱਖ ਲੈ।
ਚੱਕ ਦੇ ਮੈਂ। ਗਾਇਸ ਦੇਖੋ, ਇਹਦੇ ਵਿੱਚ ਪਾਣੀ ਪਾ ਦਿੱਤਾ ਹੈ, ਕਿੰਨੇ ਛਿੱਟੇ ਮਾਰ ਰਹੇ ਆ। ਹੁਣ ਸਹੀ ਹੈ। ਇਹ ਦੇਖੋ ਗਾਇਸ, ਕਿੰਨਾ ਵਧੀਆ ਉੱਥੇ ਜੰਮ ਗਿਆ। ਮੈਨੂੰ ਪਤਾ ਨਹੀਂ ਸੀਗਾ ਇਹ ਪ੍ਰਸ਼ਾਦ ਐਵੇਂ ਬਣਦਾ।
ਸਮੈਲ ਆਉਣ ਲੱਗ ਗਈ।
ਹਾਏ, ਕਿੰਨਾ ਟੇਸਟੀ ਬਣ ਗਿਆ।
ਬਣ ਗਿਆ ਹੈ ਗੁੰਨੂ? ਗੁੰਨੂ ਨੂੰ ਪੁੱਛੋ, ਲਓ ਬਣ ਗਿਆ ਕਿ ਨਹੀਂ?
ਗੁੰਨੂ ਨੂੰ ਕੀ ਪੁੱਛਣਾ?
ਗੁੰਨੂ ਕਹਿੰਦੀ ਹਾਏ।
ਧੂੰਆਂ ਧੂੰਆਂ ਹੋ ਗਿਆ, ਲੈਂਸ ਚ ਧੂੰਆਂ ਪੈ ਗਿਆ ਸਾਰੇ।
ਹਾਏ,
ਹੁਣ ਆਇਆ ਕਲੀਅਰ।
ਥੋੜਾ ਜਿਹਾ ਦਿਓ।
ਗਰਮ ਨਾ ਦਿਓ।
गर्मी दूंगी। ये है हमारी सौगी।
ਕਿਸ਼ਮਿਸ਼।
इधर हो।
ਇਹਨੂੰ ਹਿਲਾ ਲਓ ਐਵੇਂ, ਐਸੇ ਐਸੇ।
ये है हमारे
ਡਰਾਈ ਫਰੂਟਸ।
ड्राई फ्रूट्स जो हमने मिक्स करके रखे हुए हैं।
ਹੋ।
ਵਾਓ, ਹੁਣ ਮਜ਼ਾ ਆਊਗਾ। ਗਰਮੀਆਂ 'ਚ ਇਹ ਦੁੱਧ 'ਚ ਪਾ ਕੇ ਮਜ਼ਾ ਆਉਂਦਾ ਡਰਾਈ ਫਰੂਟਸ ਪੀਣ ਨੂੰ, ਹਨਾ?
ਗਾਇਸ, ਬਹੁਤ ਟੇਸਟੀ ਬਣੇ, ਤੁਸੀਂ ਵੀ ਆ ਕੇ ਟਰਾਈ ਕਰੋ। ਆ ਦੇਖੋ, ਖਾਓ।
ਟਰਾਈ ਕਰੋ ਬਸ। ਕੇ ਖਾਓ।
ਖਾਓ।
ਵਾਧੂ ਕੁਝ ਮਿਲੂਗਾ ਸਾਡੇ ਕੋਲ, ਆਓ ਖਾਣ ਨੂੰ। ਹੁਣ ਮੈਂ ਦਿਖਾਇਆ ਨਹੀਂ ਕਰਨਾ Vlogs 'ਚ ਕੀ ਖਾਣਾ ਪੀਣਾ ਮੈਂ।
ਫਿਰ ਸਭ ਦਾ ਜੀ ਕਰੇ ਆਉਂਦਾ ਖਾਣ।
ਕੋਕ ਵੀ ਪਿੰਦਾ।
ਸਾਰਿਆਂ ਦਾ ਜੀ ਕਰਿਆ ਹੁੰਦਾ, ਥੋੜਾ ਥੋੜਾ ਜਿਹਾ ਦਿਖਾ ਦਿਆ ਕਰੂੰਗਾ।
ਖਾ ਲਿਆ ਕਰੋ, ਕੋਈ ਨਾ, ਚੱਲਦਾ ਰਹਿੰਦਾ। ਮੋਟੇ ਪਤਲੇ, ਅਸੀਂ ਵੀ ਮੋਟੇ ਹੀ ਆ।
ਹਾਂ।
ਅਸੀਂ ਪਤਲੇ ਆ।
ਤੁਸੀਂ ਤਾਂ ਹੋਣੇ ਨਹੀਂ। ਜਦੋਂ ਅਸੀਂ ਤੁਹਾਡੇ ਜਿੰਨੇ ਸੀ, ਅਸੀਂ ਵੀ ਪਤਲੇ ਸੀ। ਉਹ ਦੇਖੋ ਪ੍ਰੂਫ ਸਾਡਾ, ਹਨਾ ਵੀ?
ਹੂੰ। ਖਾ ਖਾ ਮੋਟੇ ਹੋ ਗਏ।
ਜਦੋਂ ਸਲਿਮ ਸਲਿਮ ਸੀ, 40 weight ਸੀਗਾ ਮੇਰਾ ਵਿਆਹ ਟਾਈਮ 40 ਕਿਲੋ ਦੀ ਸੀਗੀ ਮੈਂ।
ਹੈ।
ਹੋਰ ਪੁੱਛ ਲਿਆ ਤੇਰੇ ਪਾਪਾ ਨੂੰ।
ਹੈ ਪਾਪਾ, ਚੈੱਕ ਕਰਾ ਕੇ ਲੈ ਕੇ ਆਏ ਸੀ ਪਾਪਾ।
ਹੂੰ। ਐਡੀ ਮੋਟੀ ਕਰਤੀ ਮੈਂ ਖਵਾ ਪਿਆ ਕੇ। ਇਹਨੇ ਫਾਸਟ ਫੂਡ ਕਦੇ ਖਾਧਾ ਹੀ ਨਹੀਂ ਸੀ।
ਹਾਂ, ਮੈਂ ਤਾਂ ਵਰਤ ਰੱਖਦੀ ਸੀ।
ਇਹ ਬਠਿੰਡੇ ਆ ਕੇ ਖਵਾਉਣ ਲੱਗਿਆ ਇਹਨੂੰ ਮੈਂ ਸਵਾਦ ਸਵਾਦ।
ਤੁਸੀਂ ਖਵਾਉਣ ਲੱਗੇ ਜਾਂ ਮੈਂ ਤੁਹਾਨੂੰ ਖਵਾਉਣ?
ਕੱਲੀ ਨੂਡਲ ਖਾਂਦੀ ਹੁੰਦੀ ਸੀਗੀ ਤੂੰ ਤਾਂ।
ਮੈਂ ਤਾਂ ਜਮੇ ਨਹੀਂ ਖਾਂਦੀ ਸੀ ਨਿਊਡਲ ਹੀ।
ਆ ਬਰਗਰ ਖਾਂਦੀ ਹੁੰਦੀ ਸੀ, ਨੂਡਲ ਕੱਲਾ।
ਨਿਊਡਲ ਤਾਂ ਮੈਂ ਹੀ ਨਹੀਂ ਖਾਂਦੀ।
ਕਿਉਂ ਨਹੀਂ? ਇੱਥੇ ਤਾਂ ਨੂਡਲ ਭਾਲਦੀ ਸੀ, ਵਿਆਹ ਤੋਂ ਬਾਅਦ ਨੂਡਲ ਦਵਾ ਦੂ ਮੈਨੂੰ, ਹਨਾ ਸਾਬੂ?
ਦੇਖ ਸੈਮਨ ਨੂੰ ਕੀ ਪਤਾ।
ਮੈਨੂੰ ਕੀ ਪਤਾ।
ਹਾਂ,
ਨਾਲੇ ਸਿਰ ਮਾਰਿਆ ਪਹਿਲਾਂ, ਪਤਾ ਸੀ ਇਹਨੂੰ।
ਆਪਾਂ ਕਦੇ ਨਹੀਂ ਨਾ ਨਿਊਡਲ ਲਿਆਂਦੇ ਸਭ ਘਰੇ ਪਹਿਲਾਂ।
ਨੂਡਲ ਤਾਂ ਆਪਾਂ ਕਦੇ ਖਾਧੇ ਨਹੀਂ, ਮੰਗਾਵਾਂਗੇ ਆਪਾਂ।
ਹਾਂ, ਪਹਿਲਾਂ ਉਹ ਉਹਨਾਂ ਦੇ ਚਾਈਨਾ ਗੇਟ ਵਾਲਿਆਂ ਦੇ ਜੀਵਨ ਲੈ ਕੇ ਆਉਂਦਾ ਹੁੰਦਾ ਸੀ।
ਹੂੰ, ਜੀਵਨ ਕੌਣ ਹੈ?
ਜੀਵਨ ਮੇਰਾ ਦਿਓਰ ਹੈ,
ਹੂੰ, ਦਿਓਰ ਨੇ ਬਹੁਤ ਖਵਾਇਆ ਸਾਨੂੰ।
ਜਿਹੜਾ ਕਦੇ ਕਦੇ ਦਿਖਦਾ ਗਾ।
ਉਹ Vlog 'ਚ ਨਹੀਂ ਆਉਂਦਾ, Vlog 'ਚ ਨਹੀਂ ਆਉਂਦਾ ਉਹ।
ਕੰਪਲੇਂਟਾਂ ਆਉਂਦੀਆਂ ਤੇਰੀਆਂ ਮੁੰਡਿਆ, ਧਿਆਨ ਰੱਖਿਆ ਕਰ ਘਰ ਵਾਲੀ ਦਾ।
ਹੂੰ।
ਹਾਂ, ਗੁੜੀਆ ਦਾ ਵੀ ਧਿਆਨ ਰੱਖਿਆ ਕਰ, ਸਾਡੀ ਨੰਨੀ ਮੁੰਨੀ ਦਾ, ਤੇ ਸਾਡੀ ਭੈਣ ਦਾ ਵੀ ਧਿਆਨ ਰੱਖਿਆ ਕਰ।
ਆ ਦੇਖੋ, ਖੂਨ ਆਉਣ ਲੱਗ ਗਿਆ।
ਤੰਗ ਨਾ ਕਰਿਆ ਕਰ,
ਤੰਗ ਨਹੀਂ ਕਰਨਾ ਕਿਸੇ ਨੂੰ, ਉਹਦੀ ਹੈਲਪ ਕਰਾਇਆ ਕਰੋ ਜਿੰਨੀ ਹੋ ਸਕਦੀ ਹੈ ਵੱਧ ਤੋਂ ਵੱਧ।
ਉਹਦਾ ਸੁਭਾਅ ਹੀ ਇਹੋ ਜਿਹਾ, ਕੀ ਕਰੀਏ।
ਉਹਦਾ ਸੁਭਾਅ ਹੀ ਇਹੋ ਜਿਹਾ, ਸਹੀ ਗੱਲ ਆ। ਉਹ ਚੁੱਪ ਚਪੀਤਾ ਜਿਹਾ ਬਸ ਆਈ ਰਹਿੰਦਾ। ਜੇ ਤੁਹਾਨੂੰ ਬੁਲਾ ਲਓ ਤਾਂ ਹਾਂ ਹਾਂਜੀ ਠੀਕ ਹੈ ਜੀ, ਨਹੀਂ ਤਾਂ ਬਸ ਚੁੱਪ।
ਹੂੰ। ਘਰ ਵਾਲੀ ਅੱਗੇ ਨਹੀਂ ਨਾ ਚੁੱਪ ਰਹਿੰਦਾ ਉਹ, ਆਪਣੇ ਅੱਗੇ ਰਹਿੰਦਾ ਉਹ। ਜੀਵਨ ਸਿੰਘ।
ਜੀਵਨ ਸਿੰਘ ਮਿੰਟੂ, ਜੀਵਨ ਸਿੰਘ। ਆ ਦੇਖੋ ਮੰਮੀ, ਮੈਂ ਪਾਟਾ ਤਾ।
thank you, ਤੁਸੀਂ ਸਾਡੀ ਤਾਰੀਫ ਕੀਤੀ ਸੀਗੀ ਕਿ ਤੁਸੀਂ ਬਹੁਤ ਕਿਸਮਤ ਵਾਲੇ ਹੋ ਵੀ ਤੁਹਾਨੂੰ ਤੁਹਾਡੀ ਸਾਰੇ ਹੈਲਪ ਕਰਦੇ ਆ, ਤਾਂ ਤੁਹਾਡਾ thank you ਬਹੁਤ ਬਹੁਤ। ਤੁਹਾਡੀ ਵੀ ਸਾਰੇ ਐਂ ਹੈਲਪ ਕਰਨ, ਰੱਬ ਕਰੇ ਤੁਹਾਨੂੰ ਵੀ ਬੈਠਾ ਨੂੰ ਮਿਲਣ ਸਾਰਾ ਕੁਝ। ਚਲੋ।
ਹੂੰ।
ਅਸੀਂ ਕਰ ਲੈਂਦੇ ਆ ਮੈਨੇਜ। ਇਹਨਾਂ ਨੂੰ ਆਦਤਾਂ ਪਾਤੀਆਂ ਜਵਾਕਾਂ ਨੂੰ ਹੁਣ। ਜਨਾਬ ਜੀ ਨੂੰ ਤਾਂ ਪਹਿਲਾਂ ਹੀ ਪਾਤੀਆਂ ਸੀ ਇਹਨਾਂ ਦੇ ਆਉਣ ਤੋਂ।
ਮੈਨੂੰ ਪਹਿਲਾਂ ਹੀ ਸੀਗੀਆਂ, ਮੈਂ ਕੰਮ ਕਰਦਾ ਨਹੀਂ ਸੀ ਪਹਿਲਾਂ।
ਹਾਂ, ਕੀ ਕਰਦੇ ਹੁੰਦੇ ਸੀ? ਦੁੱਧ ਬਣਾਉਂਦੇ ਹੁੰਦੇ ਸੀ, ਦੁੱਧ ਬਣਾਉਂਦੇ ਹੁੰਦੇ ਸੀ ਮੇਰੇ ਵਾਸਤੇ ਬਨ ਬੇਟੇ ਵਾਲਾ।
ਮੈਨੂੰ ਪਤਾ, ਸ਼ੌਪਕੀਪਰ।
ਕਾਫੀ ਕੁਛ ਸਿਖਾਤਾ। ਮੈਗੀ ਨਹੀਂ ਕਦੇ ਬਣਾ ਕੇ ਖਵਾਈ, ਪਰ ਅੱਜ ਤੱਕ ਆਪਦੇ ਹੱਥਾਂ ਦੀ ਦੁੱਧ ਜ਼ਰੂਰ ਪਿਆ ਦਿੰਦੇ ਆ।
ਬਣਾਈ ਸੀਗੀ।
ਇੱਕ ਦਿਨ ਰੋਟੀਆਂ ਬਣਵਾਉਣੀਆਂ ਮੈਂ ਤੁਹਾਡੇ ਤੋਂ, ਠੀਕ ਹੈ?
ਨਹੀਂ ਮੰਮੀ, ਮੈਨੂੰ ਨਹੀਂ ਮੰਮੀ, ਮੈਗੀ ਪਾਪਾ ਨੇ ਬਣਾਈ ਹੋਈ ਹੈ
ਖਵਾਉਂਗੇ?
ਬਣਾਵਾਂਗੇ,
ਜੋ ਤੁਸੀਂ ਉਦੋਂ ਗਏ ਸੀਗੇ ਕਾਰਪੈਂਟਰ।
ਉਹਦੇ ਪਰ ਤੁਹਾਡੇ ਜੋਗੀ ਬਣਾਈ ਸੀ ਨਾ, ਤੁਹਾਨੂੰ ਖਵਾਈ ਸੀ, ਮੈਨੂੰ ਨਹੀਂ ਕਦੇ ਖਵਾਈ ਆਪਦੇ ਹੱਥ ਦੀ ਬਣਾ ਕੇ। ਹੁਣ ਖਵਾਉਣੀ ਹੈ ਇਹ, ਮੈਂ Vlog 'ਚ ਕਹਿ ਰਹੀ ਹਾਂ ਤੁਹਾਨੂੰ, ਫਿਰ ਮੈਂ ਦੱਸੂੰਗੀ Vlog 'ਚ ਵੀ ਅੱਜ ਮੇਰੇ ਹਸਬੰਡ ਨੇ ਮੇਰੇ ਲਈ ਮੈਗੀ ਬਣਾਈ।
ਪਾਪਾ ਨੇ।
ਬਣਾਉਂਗੇ?
ਤੁਹਾਨੂੰ ਸਵਾਦ ਹੀ ਨਹੀਂ ਲੱਗਣੀ।
ਦੇਖ ਬਸ ਆਈਂ ਕਹਿ ਕੇ ਛੱਡ ਦਿੰਦੇ ਆ।
ਮੈਨੂੰ ਪਹਿਲਾਂ ਆਪਦੀ ਖਵਾ ਦੀ, ਫਿਰ ਮੈਂ ਆਪਦੀ ਖਵਾ ਦੂੰਗਾ।
ਤੁਹਾਡੇ ਵਾਸਤੇ ਮੈਂ ਬਣਾ ਦੂੰਗੀ, ਤੁਸੀਂ ਮੇਰੇ ਵਾਸਤੇ ਬਣਾ ਦਿਓ।
ਅੱਜ ਬਾਹਲਾ ਜੀ ਕਰੀ ਜਾਂਦਾ ਸੀਗਾ, ਰਾਤ ਨੂੰ ਖਾਵਾਂਗੇ।
ਨਹੀਂ ਪਾਪਾ, ਕਿੰਨੇ ਦਿਨ ਤੱਕ? ਰਾਤ ਨੂੰ ਕੌਣ ਖਾਂਦਾ?
ਆਈਂ ਦੇਖਦੀ ਹਾਂ
ਰਾਤ ਨੂੰ ਮੈਗੀ ਕੌਣ ਖਾਂਦਾ?
ਆਪਾਂ ਫਿਰ ਰਾਤ ਨੂੰ ਕੰਮ ਕਰਦੇ ਆ, ਫਿਰ ਉਦੋਂ ਭੁੱਖ ਲੱਗਦੀ ਆ।
ਹੁਣ ਕੰਮ ਛੋਟੇ ਕਰਤੇ ਅਸੀਂ।
ਹੁਣ ਅਸੀਂ ਕੰਮ ਛੋਟੇ ਕਰਤੇ, 10-12 ਮਿੰਟਾਂ ਦੀ ਪਾਇਆ ਕਰਨਾ ਹੁਣ।
ਪਹਿਲਾਂ ਵੱਡੇ ਕੰਮ ਹੁੰਦੇ ਸੀ ਨਾ, ਵੱਡਾ ਟਾਈਮ ਲੱਗਦਾ ਸੀ, ਫਿਰ ਕਰਦੇ ਕਰਦੇ ਭੁੱਖ ਲੱਗੀ ਹੁੰਦੀ ਸੀ। ਕਈ ਕਈ ਵਾਰੀ ਤਾਂ ਅਸੀਂ ਰਾਤ ਨੂੰ ਬਾਹਰੋਂ ਵੀ ਆਰਡਰ ਕਰ ਦਿੰਦੇ ਸੀਗੇ।
ਇੱਕ ਦਿਨ ਪੀਜ਼ਾ ਆਰਡਰ ਕੀਤਾ ਸੀਗਾ, ਅਸੀਂ ਸੁੱਤੇ ਪਏ ਸੀ, ਪੀਜ਼ਾ ਆਰਡਰ।
ਹੁਣ ਅਸੀਂ ਛੋਟੇ ਕਰਤੇ Vlog.
ਗਾਇਸ, ਇੱਕ ਦਿਨ ਪਤਾ ਕੀ ਆਇਆ?
ਆ ਵੀ ਬਾਹਲਾ ਵੱਡਾ ਜਾਵੜੋ, ਬਸ ਕਰੋ, ਬਸ ਬਸ, ਬਾਹਲਾ ਨਹੀਂ, ਬਾਹਲਾ ਵੱਡਾ ਜਾਵੜੋ ਫਿਰ।
ਦੱਸੋ।
ਸਾਹਿਬ ਨਾਲ ਤਾਂ ਸੁੱਤਾ ਪਿਆ ਸੀਗਾ, ਆਪਾਂ ਬਾਹਰੋਂ ਮੰਗਾਏ ਸੀ ਨਾ ਖਾਣ ਨੂੰ। ਕੀ ਮੰਗਾਇਆ ਸੀਗਾ?